ਓ ਜਦੋਂ ਜੱਟ ਪਿੰਡ ਆਉਂਦਾ, ਡੀਸੀ ਗੇੜੇ ਮਾਰਦਾ, ਓਏ ਉਹ ਤਾਂ ਆਏ ਸਾਲ ਜਹਾਜ਼ ਪੈਲੀਆਂ ਚ ਤਾਰਦਾ। ਹਾਏ ਓਏ ਕੋਠੇ ਜਿੱਡੀ ਹੁੰਦੀ ਥੱਲੇ ਗੱਡੀ ਸੋਹਣੀਏ, ਉਹਦੇ ਬਿਨਾ ਬਣਦਾ ਮਾਹੌਲ ਥੋੜੀ ਆ। ਓਏ ਉਸ ਪਿੰਡੋਂ ਗਿਆ ਜਿੱਥੇ ਬੱਸ ਨਹੀਂ ਸੀ ਆਉਂਦੀ, ਉੱਥੇ ਜਹਾਜ਼ ਲੈ ਕੇ ਆਉਣਾ ਕੋਈ ਮਖੌਲ ਥੋੜੀ ਆ। ਉਸ ਪਿੰਡੋਂ ਗਿਆ ਜਿੱਥੇ ਬੱਸ ਨਹੀਂ ਸੀ ਆਉਂਦੀ, ਉੱਥੇ ਜਹਾਜ਼ ਲੈ ਕੇ ਆਉਣਾ ਕੋਈ ਮਖੌਲ ਥੋੜੀ ਆ। ਓਏ ਅੱਜ ਮੋਟਰ ਤੇ ਬਾਪੂ ਕਿਤੇ ਬੈਠਾ ਜੇ ਹੁੰਦਾ, ਖੁਸ਼ੀ ਨਾਲ ਗਿੱਟ ਗਿੱਟ ਉੱਚਾ ਓ ਹੁੰਦਾ। ਓ ਇੱਕੋ ਦੁੱਖ ਰਹਿਣਾ ਉਹ ਤਾਂ ਵੇਖ ਕੇ ਨੀ ਗਿਆ, ਉਹਦੇ ਜਿਹਾ ਬਣਨਾ ਕੋਈ ਹੋਰ ਥੋੜੀ ਆ। ਓਏ ਉਸ ਪਿੰਡੋਂ ਗਿਆ ਜਿੱਥੇ ਬੱਸ ਨਹੀਂ ਸੀ ਆਉਂਦੀ, ਉੱਥੇ ਜਹਾਜ਼ ਲੈ ਕੇ ਆਉਣਾ ਕੋਈ ਮਖੌਲ ਥੋੜੀ ਆ। ਉਹ ਜਿੰਨਾ ਡੰਡੀਆਂ ਤੇ ਸਾਈਕਲ ਚਲਾਇਆ ਸੋਹਣੀਏ, ਉਹਨਾਂ ਡੰਡੀਆਂ ਤੇ ਜਹਾਜ਼ ਵੀ ਮੈਂ ਲਾਇਆ ਸੋਹਣੀਏ। ਉਹ ਸਾਈਕਲ ਤੋਂ ਜਹਾਜ਼ ਦਾ ਤੂੰ ਪੁੱਛ ਨਾ ਸਫ਼ਰ, 20 ਸਾਲ ਲੱਗਾ ਰਿਹਾ ਮਖੌਲ ਥੋੜੀ ਆ। ਓਏ ਉਸ ਪਿੰਡੋਂ ਗਿਆ ਜਿੱਥੇ ਬੱਸ ਨਹੀਂ ਸੀ ਆਉਂਦੀ, ਉੱਥੇ ਜਹਾਜ਼ ਲੈ ਕੇ ਆਉਣਾ ਕੋਈ ਮਖੌਲ ਥੋੜੀ ਆ। ਓਏ ਗੱਲਾਂ ਬਾਤਾਂ ਸਾਰੇ ਕਰ ਲੈਨੇ ਆ ਸਿਆਣੀਆਂ, ਗੱਲਾਂ ਕਾਹਦੀਆਂ ਨੇ ਪਾਣੀ ਵਿੱਚ ਨੇ ਮਧਾਣੀਆਂ। ਓ ਚੌੜੇ ਹੋ ਕੇ ਤੁਰਨਾ ਤਾਂ ਕਿਹਨੂੰ ਨਹੀਂ ਓਏ ਆਉਂਦਾ, ਰਹਿ ਕੇ ਨੀਵੇਂ ਜੰਗ ਜਿੱਤਣਾ ਮਖੌਲ ਥੋੜੀ ਆ। ਉਸ ਪਿੰਡੋਂ ਗਿਆ ਜਿੱਥੇ ਬੱਸ ਨਹੀਂ ਸੀ ਆਉਂਦੀ, ਉੱਥੇ ਜਹਾਜ਼ ਲੈ ਕੇ ਆਉਣਾ ਕੋਈ ਮਖੌਲ ਥੋੜੀ ਆ।
ਕਿਆ ਬਾਤ! ਵਾਕਿਆ ਹੀ ਬਾਈ, ਜਿਹੜਾ ਪਿੰਡ ਮੰਡ ਆ ਨਾ, ਉੱਥੇ ਵਾਕਿਆ ਹੀ ਬੱਸ ਨਹੀਂ ਆਉਂਦੀ ਤੇ ਇਹ ਵਾਕਿਆ ਹੀ ਮਖੌਲ ਨਹੀਂ ਸੀ।
ਨਹੀਂ ਨਹੀਂ ਸਰ, ਤੁਸੀਂ ਯਕੀਨ ਕਰਿਓ ਵੀ ਅਸੀਂ ਪੜ੍ਹਦੇ ਰਹੇ ਆ, ਬੱਸ ਆਉਂਦੀ ਆ।
ਬਹੁਤ ਵੱਡਾ।
ਬੱਸ ਦਾ ਕੀ ਆ ਵੀ ਉਹ ਜਿੱਦਾਂ ਟਾਂਡੇ ਟੂੰਡੇ ਦੇ ਕੋਈ ਮਾਲਕ ਆ, ਉਹਨਾਂ ਦੀ ਬੱਸ ਲੰਘਦੀ ਆ ਸਵੇਰ ਸਵੇਰ ਦਾ ਟਾਈਮ, ਦੂਜੇ ਜੋ ਵੀ ਉਹਨਾਂ ਦਾ ਰੂਟ ਹੋਊਗਾ। ਇੱਕ ਜਿਹੜਾ ਹੁੰਦਾ ਨਾ ਕਿ ਪਿੰਡ ਥਾਣੀ ਬੱਸ ਖਹਿ ਕੇ ਲੰਘੇ ਦੁਪਹਿਰੇ ਸ਼ਾਮੀ, ਉਹ ਤਾਂ ਹੈ ਹੀ ਨਹੀਂ ਸਾਡੇ। ਰਿਕਸ਼ਾ ਵੀ ਉਹ ਦੂਜੇ ਉਹ ਵੀ ਨਹੀਂ ਹੈਗੇ, ਜਿਹੜਾ ਆਮ ਬੰਦਾ ਬਹਿ ਕੇ ਚੱਲ ਜੇ ਰਿਕਸ਼ੇ ਵਗੈਰਾ ਦੇ, ਉਹ ਵੀ ਨਹੀਂ ਲੱਭਦੇ ਸੀ। ਤਾਂ ਅੱਜ ਵੀ ਨਹੀਂ ਹੈ।
ਅੱਜ ਵੀ ਨਹੀਂ ਹੈਗੇ, ਸਹੀ ਗੱਲ ਹੈ, ਅੱਜ ਨਹੀਂ ਹੈਗੇ।
ਹਾਂਜੀ ਹਾਂਜੀ, ਬਿਲਕੁਲ। ਔਰ ਵੇਖ ਲਓ ਤੁਸੀਂ ਕਿਤੇ ਲਿੰਕ ਰੋਡ ਕੋਈ ਜੁੜਿਆ ਹੀ ਨਹੀਂ ਲਿੰਕ ਰੋਡ ਨਾਲ, ਉਹ ਪਿੰਡ ਜੁੜਦਾ ਹੀ ਨਹੀਂ। ਸੋਚ ਵੀ ਨਹੀਂ ਸਕਦੇ ਆਪਾਂ, ਉਹੋ ਜਿਹੇ ਹਾਲਾਤ ਆ। ਉਹ ਤਾਂ ਜੀਂਦਾ ਰਹੇ ਸਾਡਾ ਬਾਪ ਜਿਹਨੇ ਕੋਈ ਖਾਬ ਵੇਖਿਆ। ਉਹ ਇਦਾਂ ਹੀ ਆ, ਗਾਂਹ ਦੀ ਗਾਂਹ ਫਿਰ ਸਾਡੇ ਬੱਚੇ ਆ, ਜੇ ਅਸੀਂ ਇਹ ਗੱਲ ਕਰਾਂਗੇ ਕੱਲ ਉਹ ਵੀ ਸੋਚਣਗੇ ਕੁਛ, ਹਨਾ? ਮੈਸੇਜ ਤੇ ਇਦਾਂ ਹੀ ਜਾਂਦੇ ਆ ਜੀ।
ਬਿਲਕੁਲ, ਮੈਨੂੰ ਲੱਗਦਾ ਇਹ ਅੱਜ ਕੱਲ ਦੇ ਬੱਚਿਆਂ 'ਚ ਵੀ ਇਹੀ ਸੋਚ ਪਾਉਣੀ ਚਾਹੀਦੀ ਹੈ ਵੀ ਥੋੜਾ ਵੱਡਾ ਹਨਾ ਖਾਬ ਦੇਖੋ ਤੇ ਫੇਰ ਹੀ ਹੈ।
ਦੇਖੋ ਜੀ, ਜੇ ਸੋਚਣਾ ਹੀ ਹੈ ਨਾ, ਟਾਈਮ ਓਨਾ ਲੱਗ ਰਿਹਾ, ਵੱਡਾ ਸੋਚੀਏ। ਸੋਚਣ ਲਈ ਕਿਹੜਾ ਆਪਾਂ ਕਿਸੇ ਨੂੰ ਪੇ ਕਰਨਾ ਪੈਂਦਾ ਆਪਾਂ ਨੂੰ ਕੁਛ। ਸੋਚ ਆ ਨਾ, ਜਿੱਡੀ ਮਰਜ਼ੀ ਵੱਡੀ ਬਣਾ ਲਓ।
ਜਿੱਡੀ ਵੱਡੀ।
ਬਿਲਕੁਲ, ਬਸ ਸ਼ਰਤ ਇਹ ਆ ਵੀ ਇਕੱਲੀ ਸੋਚ ਨਾਲ ਕੁਛ ਨਹੀਂ ਹੋਣਾ, ਫਿਰ ਉਹਦੇ ਤੇ ਬੰਦਾ ਕੰਮ ਕਰਨ ਵਾਲਾ ਵੀ ਹੋਵੇ ਮਗਰ, ਹਨਾ? ਇਕੱਲੀ ਸੋਚ ਨਾਲ ਫਿਰ ਕੁਛ ਨਹੀਂ ਹੁੰਦਾ। ਬਸ ਇਦਾਂ ਦਾ ਸੁਭਾਅ ਸੀ ਬਸ।
ਅੱਛਾ, ਜਿੰਨਾ ਟਾਈਮ ਤੁਹਾਨੂੰ ਹੋ ਗਿਆ, ਤੁਸੀਂ ਕਿਹਾ ਮੈਂ 19 ਸਾਲ 'ਚ ਹਨਾ ਬਾਹਰ ਚਲੇ ਗਿਆ, ਪੰਜਾਬ ਨਾਲ ਮੋਹ ਕਿੰਨਾ ਗਿਆ?
ਸਰ, ਉਹ ਤਾਂ ਬਹੁਤ ਹੀ, ਜਿੱਦਾਂ ਇੱਥੋਂ ਨਹੀਂ ਸਾਰਾ ਕੁਝ ਹੁੰਦਾ, ਬਹੁਤ ਪਿਆਰ ਆ। ਉਹ ਤਾਂ ਤੁਹਾਨੂੰ ਪਤਾ ਨਾਲ ਨਾਲ ਹੀ ਰਹਿਣਾ, ਜਿੰਨਾ ਗਲੀਆਂ 'ਚ ਖੇਡੇ ਆ ਜੇ ਪਿਓ ਨੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।